ਮੇਰੇ ਨੂਰ ਮੁਹੰਮਦਾ ਯਾਰਾ, ਤੈਨੂੰ ਈਦ ਮੁਬਾਰਕ। ਮੇਰੇ ਨੂਰ ਮੁਹੰਮਦਾ ਯਾਰਾ, ਤੈਨੂੰ ਈਦ ਮੁਬਾਰਕ, ਓ ਤੈਨੂੰ ਈਦ ਮੁਬਾਰਕ, ਓ ਤੈਨੂੰ ਈਦ ਮੁਬਾਰਕ। ਜੇ ਆਪਾਂ ਨਾ ਵੰਡੇ ਹੁੰਦੇ, ਅੱਜ ਚਨਾਂ ਤੇ ਬਹਿਣਾ ਸੀ। ਇੱਕ ਦੂਜੇ ਨੂੰ ਹਿੱਕ ਨਾਲ ਲਾ ਕੇ ਈਦ ਮੁਬਾਰਕ ਕਹਿਣਾ ਸੀ। ਇੱਕ ਦੂਜੇ ਨੂੰ ਹਿੱਕ ਨਾਲ ਲਾ ਕੇ ਈਦ ਮੁਬਾਰਕ ਕਹਿਣਾ ਸੀ। ਟੱਲੇ ਵਾਲੀਆ ਚੱਲੇ ਨਾ ਸਾਡਾ ਚਾਰਾ, ਤੈਨੂੰ ਈਦ ਮੁਬਾਰਕ, ਈਦ ਮੁਬਾਰਕ, ਈਦ ਮੁਬਾਰਕ। ਮੇਰੇ ਨੂਰ ਮੁਹੰਮਦਾ ਯਾਰਾ, ਤੈਨੂੰ ਈਦ ਮੁਬਾਰਕ, ਤੈਨੂੰ ਈਦ ਮੁਬਾਰਕ, ਓ ਤੈਨੂੰ ਈਦ ਮੁਬਾਰਕ।
ਦੋਸਤੋ, Adbi Sanjh channel ਤੇ ਤੁਹਾਡਾ ਸਵਾਗਤ ਹੈ। ਮੇਰੇ ਨਾਲ ਨੇ ਅੱਜ ਬਹੁਤ ਮਿਲਣਸਾਰ ਸੁਭਾਅ ਦੇ ਮਾਲਕ, ਸਾਹਿਤ, ਕਲਾ, ਸਮਾਜ ਸੇਵਾ ਤੇ ਸਿਹਤ ਸੇਵਾਵਾਂ ਦੇ ਸੁਮੇਲ ਡਾਕਟਰ ਅਮਨਦੀਪ ਸਿੰਘ ਟੱਲੇਵਾਲੀਆ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, Adbi Sanjh ਦੀ ਪੂਰੀ ਟੀਮ ਤੇ ਬਾਈ ਅਵਤਾਰ ਸਿੰਘ ਰੈਸਰੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਮੇਰੇ ਕੋਲ ਪਹੁੰਚੇ ਹੋ। ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਤੁਹਾਡਾ ਜਿਹੜਾ ਜ਼ਿਕਰ ਕੀਤਾ ਆਪਾਂ ਵੀ ਬਹੁਤ ਸਾਰੇ ਗੁਣਾਂ ਦਾ ਸੁਮੇਲ ਆ ਉਹਦੇ ਬਾਰੇ ਤੁਹਾਡੇ ਜ਼ੁਬਾਨੀ ਵੀ ਰਸਮੀ ਜਾਣਕਾਰੀ।
ਜੀ, ਮੈਂ ਡਾਕਟਰ ਅਮਨਦੀਪ ਸਿੰਘ ਟੱਲੇਵਾਲੀਆ ਹੋਮਿਓਪੈਥੀ ਡਾਕਟਰ ਹਾਂ, ਹੋਮਿਓਪੈਥੀ ਦੀ ਐਮਡੀ, ਹੋਮਿਓਪੈਥੀ ਪ੍ਰੈਕਟਿਸ ਕਰਦਾ ਪ੍ਰਾਈਵੇਟ, ਬਰਨਾਲਾ, ਕਚਹਿਰੀ ਚੌਂਕ, ਬਾਬਾ ਫਰੀਦ ਨਗਰ। ਤੇ ਨਾਲ ਨਾਲ ਮੈਨੂੰ ਜਿਹੜਾ ਹੈ ਲਿਖਣ ਦਾ ਤੇ ਗਾਉਣ ਦਾ ਸ਼ੌਂਕ ਹੈ। ਸੋ ਕਲਾ ਦੇ ਨਾਲ ਸਾਹਿਤ ਦਾ ਜਿਹੜਾ ਹੈਗਾ ਗਾ, ਸਾਹਿਤਿਕ ਖੇਤਰ ਦੇ ਵਿੱਚ ਵੀ ਸਾਡੀ ਮਾਲਵਾ ਸਾਹਿਤ ਸਭਾ ਬਣੀ ਹੋਈ ਹੈ, ਉਹਦਾ ਮੈਂ ਮੀਤ ਪ੍ਰਧਾਨ ਹਾਂ। ਉੱਥੇ ਵੀ ਅਸੀਂ ਸਮਾਗਮ ਕਰਾਉਂਦੇ ਰਹਿੰਦੇ ਹਾਂ ਸਾਹਿਤਕ। ਸੋ ਗਾਇਕੀ, ਲਿਖਣੀ, ਲਿਖਣੀ ਦੇ ਵਿੱਚ ਗੀਤ ਵੀ ਲਿਖਦੇ ਹਾਂ ਔਰ ਜਿਹੜੇ ਸਮਾਜਿਕ ਵਿਸ਼ਿਆਂ ਨਾਲ ਸੰਬੰਧਿਤ ਲੇਖ ਵੀ ਲਿਖਦੇ ਹਾਂ ਔਰ ਨਾਲ ਭਾਈ ਹੋਮਿਓਪੈਥੀ ਦੀ ਜਿਹੜੀ ਪ੍ਰੈਕਟਿਸ ਕਰਦੇ ਹਾਂ।
ਪਰ ਡਾਕਟਰ ਸਾਹਿਬ, ਕਿਹੜੇ ਕਦੋਂ ਤੁਹਾਨੂੰ ਪਹਿਲੀ ਵਾਰ ਮਹਿਸੂਸ ਹੋਈ ਮੈਂ ਕੁਛ ਲਿਖ ਸਕਦਾ, ਕੀ ਲਿਖਿਆ ਪਹਿਲੀ ਵਾਰ?
ਹਾਂ, ਮੈਂ ਉਦੋਂ ਦਸਵੀਂ ਕਲਾਸ ਦੇ ਵਿੱਚ ਪੜ੍ਹਦਾ ਸੀਗਾ ਜਦੋਂ ਮੇਰਾ ਪਹਿਲਾ ਗੀਤ ਮੈਂ ਲਿਖਿਆ ਪੂਰਾ, ਜਿਹਨੂੰ ਮੈਂ ਕਹੂੰਗਾ ਮੈਂ ਇੱਕ ਪੂਰਾ ਗੀਤ ਲਿਖਿਆ ਤੇ ਉਹ ਅੱਜ ਦੀ ਆਵਾਜ਼ ਅਖਬਾਰ ਨੇ ਉਹ ਛਾਪਿਆ ਵੀ।
ਤੇ ਉਸ ਤੋਂ ਪਹਿਲਾਂ ਜਿਵੇਂ ਕਹਿੰਦੇ ਕਲਮ ਘਸਾਈ ਤਾਂ ਸ਼ਾਇਦ ਅੱਠਵੀਂ ਨੌਵੀਂ ਕਲਾਸ 'ਚ ਮੈਂ ਕਰਨ ਲੱਗ ਗਿਆ ਸੀ। ਜਿਹੜੀਆਂ ਬਾਲ ਸਾਹਿਤ ਸਭਾਵਾਂ ਹੁੰਦੀਆਂ ਸਨ, ਤਾਂ ਉੱਥੇ ਮੈਂ ਆਪਦੇ ਵੱਲੋਂ ਕੋਈ ਨਾ ਕੋਈ ਇੱਕ ਦੋ ਲਾਈਨਾਂ ਜੋੜ ਕੇ ਜਿਵੇਂ ਆਪਾਂ ਸੁਣਾ ਦਿੰਦੇ ਹਾਂ, ਉਹ ਸੁਣਾਈਆਂ।
ਹਾਂਜੀ ਹਾਂਜੀ।
ਪਰ ਜਿਹੜਾ ਪੂਰਾ ਗੀਤ ਲਿਖਿਆ ਉਹ ਮੈਂ ਦਸਵੀਂ ਦੇ ਵਿੱਚ ਲਿਖਿਆ ਤੇ ਉਹ ਅਖਬਾਰ ਦੇ ਵਿੱਚ ਛਪਿਆ ਸੀ। ਉਸ ਗੀਤ ਦਾ ਨਾਮ ਸੀ ਸਿੱਖ ਕੌਮ ਦੀ ਕੁਰਬਾਨੀ ਨੂੰ ਕੌਣ ਭੁਲਾ ਸਕਦਾ, ਤੇ ਉਹ ਬਹੁਤ ਵਧੀਆ ਅਖਬਾਰ ਨੇ ਲਾਇਆ ਵੀ ਉਹ ਗੀਤ। ਤੇ ਉਸ ਤੋਂ ਬਾਅਦ ਫਿਰ ਚੱਲ ਸੋ ਚੱਲ ਤੋਂ ਅੱਜ ਤੱਕ ਗੀਤ ਵੀ ਲਿਖੇ ਨੇ ਤੇ ਨਾਲ ਨਾਲ ਜਿਹੜੇ ਹੈਗੇ ਆਰਟੀਕਲ ਵੀ ਲਿਖੇ।
ਤਾਂ ਡਾਕਟਰ ਸਾਹਿਬ, ਜਿਹੜਾ ਤੁਸੀਂ ਗੀਤਾਂ ਦੀ ਗੱਲ ਕਰਦੇ ਆਪਾਂ, ਪਹਿਲਾਂ ਤੁਸੀਂ ਕਵੀਸ਼ਰੀ ਵੱਲ ਸੀਗੇ, ਕਵੀਸ਼ਰੀ ਤੁਹਾਡੇ ਸਟੇਜਾਂ ਆਮ ਸੁਣੀਆਂ ਨੇ ਅਸੀਂ ਕਈ ਵਾਰ।
ਜੀ।
ਤੁਹਾਡਾ ਗੀਤਕਾਰੀ ਵੱਲ, ਗਾਇਕੀ ਵੱਲ ਕਿਵੇਂ ਰੁਝਾਨ ਬਣਿਆ ਜੀ?
ਦੇਖੋ, ਗੀਤ ਵੀ ਮੈਂ ਲਿਖਦਾ ਸੀ, ਕਵੀਸ਼ਰੀ ਤਾਂ ਮੇਰੇ ਪਿਤਾ ਜੀ ਡਾਕਟਰ ਸੰਪੂਰਨ ਸਿੰਘ ਟੱਲੇਵਾਲੀਆ, ਨਾਵਲਕਾਰ ਦਰਸ਼ਨ ਸਿੰਘ ਗੁਰੂ, ਉਹਨਾਂ ਨਾਲ ਮਿਲ ਕੇ ਕਵੀਸ਼ਰੀ ਤਾਂ ਮੈਨੂੰ ਲੱਗਦਾ ਸੀ ਮੈਂ ਉਦੋਂ ਦਸਵੀਂ ਗਿਆਰ੍ਹਵੀਂ 'ਚ ਸੀ ਜਦੋਂ ਅਸੀਂ ਕਰਨ ਲੱਗ ਗਏ ਸੀ। ਬਹੁਤ ਸਾਰੀਆਂ ਧਾਰਮਿਕ ਸਟੇਜਾਂ, ਸਾਹਿਤਕ ਸਟੇਜਾਂ 'ਤੇ ਕਵੀਸ਼ਰੀ ਅਸੀਂ ਕੀਤੀ। ਜਿਹੜਾ ਗਾਇਕੀ ਵੱਲ ਤੁਸੀਂ ਕਹਿੰਦੇ ਹੋ ਰੁਝਾਨ, ਉਹਦਾ ਇਹ ਕਾਰਨ ਬਣਿਆ ਵੀ ਜਿਹੜੇ ਮੈਂ ਗੀਤ ਲਿਖੇ, ਜਿਵੇਂ ਕਿ ਹਰ ਉਹ ਨੌਜਵਾਨ ਦੇ ਉਦੋਂ ਮਨ 'ਚ ਹੁੰਦਾ ਵੀ ਮੇਰੇ ਲਿਖੇ ਗੀਤਾਂ ਨੂੰ ਕੋਈ ਗਾਵੇ, ਜੇ ਕੋਈ ਵੱਡੀ ਆਵਾਜ਼ ਮਿਲੇ ਤਾਂ ਹੋਰ ਵੀ ਜਿਹੜੀ ਖੁਸ਼ੀ ਵਾਲੀ ਗੱਲ ਆ।
ਜੀ।
ਤਾਂ ਉਹ ਕਾਪੀਆਂ ਲੈ ਕੇ ਅਸੀਂ ਜਿੱਥੇ ਵੀ ਸਾਨੂੰ ਕੋਈ ਮਤਲਬ ਕਿ ਸੂਹ ਮਿਲਦੀ ਕਿਸੇ ਗਾਇਕ ਕੋਲੇ ਜਾਂਦੇ ਜਾਂ ਕਿਸੇ ਦੇ ਨਾਲ ਕੋਈ ਸਾਨੂੰ ਲੈ ਕੇ ਜਾਂਦਾ ਵੀ ਆਓ ਫਲਾਨਾ ਬੰਦਾ ਤੁਹਾਡਾ ਗੀਤ ਗਾ ਸਕਦਾ, ਤੇ ਅਸੀਂ ਜਾਂਦੇ ਤੇ ਉਹ ਇਹ ਹਰੇਕ ਹੀ ਇਹ ਕਹਿ ਦਿੰਦਾ ਕੋਈ ਗੱਲ ਨਹੀਂ ਕਾਪੀ ਰੱਖ ਜਿਓ, ਅਸੀਂ ਮਿਊਜ਼ਿਕ ਡਾਇਰੈਕਟਰ ਨਾਲ ਗੱਲ ਕਰਾਂਗੇ ਜਾਂ ਜਿਹੜੇ ਪ੍ਰੋਡਿਊਸਰ ਨੇ ਉਹਦੇ ਨਾਲ ਗੱਲ ਕਰਾਂਗੇ ਵੀ ਤੁਹਾਡਾ ਜੇ ਗੀਤ ਉਹਨਾਂ ਨੂੰ ਪਸੰਦ ਆਊਗਾ ਫਿਰ ਅਸੀਂ ਗਾਵਾਂਗੇ। ਮੈਂ ਕਿ ਕਈ ਗਾਇਕਾਂ ਕੋਲੇ ਜਾਣ ਦਾ ਮੌਕਾ ਮਿਲਿਆ, ਪਰ ਕਾਪੀ ਰੱਖਣ ਦੇ ਰੁਝਾਨ ਤੋਂ ਮੈਂ ਭਲੀ ਭਾਂਤ ਜਾਣੂ ਸੀ ਵੀ ਗੀਤਾਂ ਦੇ ਆਈਡੀਏ ਚੋਰੀ ਹੋ ਜਾਂਦੇ ਨੇ ਜਾਂ ਕਈ ਜਿਹੜੇ ਹੈਗੇ ਨੇ ਲੇਖਕ ਉਹ ਆਪਦਾ ਨਾਮ ਵਿੱਚ ਪਾ ਕੇ, ਕਿਉਂਕਿ ਉਹਨਾਂ ਦਿਨਾਂ 'ਚ ਬਹੁਤ ਸਾਰੇ ਗੀਤਾਂ ਬਾਰੇ ਵਾਦ ਵਿਵਾਦ ਚੱਲ ਰਿਹਾ ਸੀ। ਕਾਪੀ ਰੱਖਣ ਦਾ ਰਿਵਾਜ ਤਾਂ ਨਹੀਂ ਮੈਂ ਕੀਤਾ, ਮੈਂ ਗੱਲ ਕਰਕੇ ਆਇਆ ਕਈ ਗਾਇਕਾਂ ਨਾਲ ਵੀ ਜੇ ਤਾਂ ਤੁਸੀਂ ਗਾਉਣਾ ਤਾਂ ਗਾਓ, ਨਹੀਂ ਗਾ ਸਕਦੇ ਭਾਈ ਠੀਕ ਆ। ਇੱਕ ਤਰ੍ਹਾਂ ਮੈਂ ਚੁੱਪ ਜਾ ਹੋ ਕੇ ਬਹਿ ਗਿਆ, ਪਰ ਮੈਂ ਲਿਖਣਾ ਨਹੀਂ ਛੱਡਿਆ। ਉਸ ਤੋਂ ਬਾਅਦ ਨਾਵਲਕਾਰ ਦਰਸ਼ਨ ਸਿੰਘ ਗੁਰੂ ਦੇ ਬੇਟੇ ਕੇ ਵੀ ਸਿੰਘ, ਉਹ ਮਿਊਜ਼ਿਕ ਡਾਇਰੈਕਟਰ ਬਣ ਗਿਆ, ਉਹਨੇ ਗੀਤਾਂ ਨੂੰ ਮਿਊਜ਼ਿਕ ਦੇਣਾ ਸ਼ੁਰੂ ਕੀਤਾ। ਉਹਨਾਂ ਦਿਨਾਂ ਦੇ ਵਿੱਚ ਕੰਵਰ ਗਰੇਵਾਲ ਨੂੰ ਉਹਨੇ ਪੇਸ਼ ਕੀਤਾ, ਤਾਂ ਉਹਨੇ ਸਟੂਡੀਓ ਵੀ ਇੱਥੇ ਬਣਾਇਆ। ਤੇ ਮੈਂ ਉਹਦੇ ਨਾਲ ਗੱਲ ਕੀਤੀ ਵੀ ਕੇ ਵੀ ਸਿੰਘ, ਹੁਣ ਤੂੰ ਤਾਂ ਭਾਈ ਘਰ ਦਾ ਬੰਦਾ ਤੇ ਤੂੰ ਮੇਰੇ ਕੋਈ ਗੀਤ ਗੂਤ ਹੀ ਗਵਾ ਦੇ ਕਿਸੇ ਤੋਂ। ਕਹਿੰਦਾ ਬਾਈ ਆਪਾਂ ਗੀਤ ਗਵਾਉਣੇ ਕਿਸੇ ਤੋਂ ਕਿਉਂ ਗਵਾਉਣੇ, ਤੈਨੂੰ ਹੀ ਗਾਉਣ ਲਾਉਣੇ ਆ।
ਵਾਹ ਜੀ।
ਤੇ ਇਹ ਕਾਰਨ ਬਣਿਆ ਫਿਰ ਦੋ ਹਜ਼ਾਰ ਸਤਾਰਾਂ ਤੋਂ ਅਸੀਂ ਫਿਰ ਇਹ ਫੈਸਲਾ ਲਿਆ ਵੀ ਆਏ ਸਾਲ ਅਸੀਂ ਇੱਕ ਗੀਤ ਜਿਹੜਾ ਵਧੀਆ ਕਰਿਆ ਕਰਾਂਗੇ, ਵੀਡੀਓ ਬਣਾਵਾਂਗੇ, ਉਹਦੇ ਵਿੱਚ ਕੋਈ ਸਾਰਥਕ ਸੁਨੇਹਾ ਜਿਹੜਾ ਸਮਾਜ ਲਈ ਹੋਵੇਗਾ। ਸੋ ਪਹਿਲਾ ਗੀਤ ਦੋ ਹਜ਼ਾਰ ਸਤਾਰਾਂ 'ਚ ਸ਼ਹੀਦ ਊਧਮ ਸਿੰਘ ਦੀ ਸ਼ਹੀਦੀ ਨੂੰ ਸਮਰਪਿਤ ਊਧਮ ਸਿੰਘ ਨਹੀਂ ਲੱਭਦਾ, ਫਿਰਦੀ ਡਾਰ ਹੈ ਡੈਰਾਂ ਦੀ। ਤੇ ਉਸ ਤੋਂ ਬਾਅਦ ਚੱਲ ਸੋ ਚੱਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਗੀਤ ਪੈਸੇ ਦੇ ਪੁੱਤ ਪੂਜ ਪੂਜ ਕੇ ਬੁੱਤਾਂ ਨੂੰ ਖੁਦ ਹੀ ਨੇ ਬੁੱਤ ਬਣ ਗਏ ਲੋਕ। ਦੋ ਹਜ਼ਾਰ ਉੱਨੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਦਿਵਸ ਨੂੰ ਸਮਰਪਿਤ ਗੁਰੂ ਨਾਨਕ ਦੀ ਆਖੀ ਗੱਲ ਨੂੰ ਆਓ ਦੁਨੀਆ ਤੱਕ ਪਹੁੰਚਾਈਏ। ਦੋ ਹਜ਼ਾਰ ਵੀਹ ਦੇ ਵਿੱਚ ਇੱਕ ਫਿਰ ਗੀਤ ਸਵਾਰੀ ਆਪਣੇ ਸਮਾਨ ਦੀ ਸਵਾਰੀ ਜ਼ਿੰਮੇਵਾਰ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਈਦ ਮੁਬਾਰਕ ਮੇਰੇ ਨੂਰ ਮੁਹੰਮਦਾ ਯਾਰਾ ਤੈਨੂੰ ਈਦ ਮੁਬਾਰਕ। ਦੋ ਹਜ਼ਾਰ ਬਾਈ ਦੇ ਵਿੱਚ ਮਸ਼ਵਰਾ ਇੱਕ ਜਿਹੜਾ ਹੈਗਾ ਗਾ, ਜਿਹਦੇ ਵਿੱਚ ਸਿਹਤ ਸੰਬੰਧੀ ਇੱਕ ਮਸ਼ਵਰਾ ਸੀਗਾ, ਉਸ ਗੀਤ ਦਾ ਨਾਂ ਹੀ ਮਸ਼ਵਰਾ ਰੱਖਿਆ ਸੀ। ਸੋ ਇਹ ਅਸੀਂ ਜਿਹੜੀਆਂ ਹੈਗੀਆਂ ਪੇਸ਼ਕਾਰੀਆਂ ਕੀਤੀਆਂ, ਬਹੁਤ ਵਧੀਆ ਸਾਨੂੰ ਹੁੰਗਾਰਾ ਮਿਲਿਆ। ਯੂਟਿਊਬ ਦੇ ਉੱਤੇ ਇਹ ਸਾਰੇ ਗੀਤ ਜਿਹੜੇ ਹੈ ਪਏ ਹੋਏ ਨੇ। ਇਸ ਤਰ੍ਹਾਂ ਮਤਲਬ ਕਿ ਸਬੱਬ ਬਣਿਆ ਵੀ ਲਿਖਦੇ ਲਿਖਦੇ ਅਸੀਂ ਜਿਹੜਾ ਹੈਗਾ ਗਾ ਗਾਉਣ ਵੱਲ ਸਾਨੂੰ ਜਾਣਾ ਪਿਆ। ਇੱਕ ਮਜਬੂਰੀ ਕਹਿ ਲਓ ਤੁਸੀਂ ਵੀ ਮਜਬੂਰੀ ਹੀ ਬਣ ਗਈ, ਕਿਉਂਕਿ ਗੀਤ ਪਏ ਸੀ, ਉਹ ਕਈ ਵਾਰ ਕਹਿੰਦੇ ਵੀ ਕਾਪੀਆਂ 'ਚ ਜਾਂ ਕਿਤਾਬਾਂ 'ਚ ਹੀ ਪਏ ਰਹਿ ਜਾਂਦੇ ਆ। ਅੱਜ ਕੱਲ੍ਹ ਜਿਹੜਾ ਪੜ੍ਹਨ ਦਾ ਰੁਝਾਨ ਘੱਟ ਗਿਆ ਗਾ, ਲੋਕ ਸੁਣ ਕੇ ਜ਼ਿਆਦਾ ਰਾਜੀ ਨੇ। ਸੋ ਜਿਹੜੇ ਗੀਤ ਨੇ ਉਹ ਤਾਂ ਫੇਰ ਹੀ ਗੱਲ ਬਣਦੀ ਆ ਜਦੋਂ ਉਹ ਲੋਕਾਂ ਦੇ ਵਿੱਚ ਪਹੁੰਚਦੇ ਨੇ। ਨਹੀਂ ਤੁਹਾਡੇ ਜਿਹੜੇ ਗੀਤ ਨੇ ਉਹ ਸਾਹਿਤਕ ਸਟੇਜਾਂ 'ਤੇ ਥੋੜ੍ਹੇ ਲੋਕਾਂ ਤੱਕ ਜਾਣਗੇ। ਜੇ ਅਸੀਂ ਗਾ ਕੇ ਉਹਨੂੰ ਯੂਟਿਊਬ 'ਤੇ ਪਾਉਂਦੇ ਹਾਂ ਤਾਂ ਉਹਦਾ ਜਿਹੜਾ ਦਾਇਰਾ ਗਾ ਉਹ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ।
ਹਾਂਜੀ, ਸੋਸ਼ਲ ਮੀਡੀਆ ਦਾ ਯੁੱਗ ਆ। ਤੁਹਾਡਾ ਤੁਸੀਂ ਗੀਤਾਂ ਵਿੱਚ ਸਾਰਥਕ ਸੁਨੇਹੇ ਦੀ ਗੱਲ ਕੀਤੀ ਆ, ਤੇ ਮੈਂ ਚਾਹੁੰਦਾ ਤੁਹਾਡਾ ਜਿਹੜਾ ਗੀਤ ਆ ਈਦ ਮੁਬਾਰਕ, ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਨ ਦੇ ਇੱਕ ਉਹਦੇ ਦੋ ਬੋਲ ਸਾਂਝੇ ਹੋ ਜਾਣ।
ਇਹ ਗੀਤ ਮੇਰੇ ਪਿਤਾ ਡਾਕਟਰ ਸੰਪੂਰਨ ਸਿੰਘ ਜੀ ਦਾ ਲਿਖਿਆ ਹੋਇਆ ਗਾ।
ਜੀ।
ਇਹ ਮਤਲਬ ਕਿ ਉਹਨਾਂ ਦੇ ਦੱਸਣ ਦੇ ਮੁਤਾਬਕ ਜਿਹੜੀ ਹੈਗੀ ਆ ਵੀ ਗੁਆਂਢ ਦੇ ਵਿੱਚ ਜਿਹੜਾ ਮਤਲਬ ਕਿ ਜਦੋਂ ਬਟਵਾਰਾ ਹੋਇਆ, ਇੱਕ ਨੂਰਾ ਨਾਮ ਦਾ ਜਿਹੜਾ ਸੀਗਾ ਰਹਿੰਦਾ ਸੀ ਸੱਜਣ, ਜਦੋਂ ਵੰਡ ਹੋਈ ਤਾਂ ਉਹ ਪਾਕਿਸਤਾਨ ਚਲੇ ਗਏ ਤੇ ਜਿਹੜਾ ਉਹਦਾ ਮਿੱਤਰ ਸੀਗਾ ਉਹ ਫਿਰ ਮਤਲਬ ਕਿ ਉਹਦੇ ਨਾਲ ਜਿਹੜੀਆਂ ਯਾਦਾਂ ਸਾਂਝੀਆਂ ਕਰਦਾ, ਡੈਡੀ ਨੇ ਉਹਨੂੰ ਕਿਤੇ ਸੁਣਿਆ ਜਾਂ ਕਹਿ ਦਿਓ ਮਤਲਬ ਉਹਨੂੰ ਦੇਖਿਆ ਹੋਣਾ ਵੀ ਉਹ ਆਪਦੇ ਮਿੱਤਰ ਦੇ ਵਿਯੋਗ ਦੇ ਵਿੱਚ ਜੋ ਗੱਲਾਂ ਕਰਦਾ ਸੀ, ਫਿਰ ਇਹਨਾਂ ਨੇ ਗੀਤ ਲਿਖਿਆ ਸੀ। ਮੇਰੇ ਨੂਰ ਮੁਹੰਮਦਾ ਯਾਰਾ ਤੈਨੂੰ ਈਦ ਮੁਬਾਰਕ, ਮੇਰੇ ਨੂਰ ਮੁਹੰਮਦਾ ਯਾਰਾ ਤੈਨੂੰ ਈਦ ਮੁਬਾਰਕ, ਹੋ ਤੈਨੂੰ ਈਦ ਮੁਬਾਰਕ, ਹੋ ਤੈਨੂੰ ਈਦ ਮੁਬਾਰਕ। ਜੇ ਆਪਾਂ ਨਾ ਵੰਡੇ ਹੁੰਦੇ ਅੱਜ ਚਨਾਂ ਤੇ ਬਹਿਣਾ ਸੀ, ਇੱਕ ਦੂਜੇ ਨੂੰ ਹਿੱਕ ਨਾਲ ਲਾ ਕੇ ਈਦ ਮੁਬਾਰਕ ਕਹਿਣਾ ਸੀ।
ਇੱਕ ਦੂਜੇ ਨੂੰ ਹਿੱਕ ਨਾਲ ਲਾ ਕੇ ਈਦ ਮੁਬਾਰਕ ਕਹਿਣਾ ਸੀ। ਟੱਲੇ ਵਾਲੀਆ ਚੱਲੇ ਨਾ ਸਾਡਾ ਚਾਰਾ, ਤੈਨੂੰ ਈਦ ਮੁਬਾਰਕ, ਈਦ ਮੁਬਾਰਕ, ਈਦ ਮੁਬਾਰਕ, ਮੇਰੇ ਨੂਰ ਮੁਹੰਮਦਾ ਯਾਰਾ, ਤੈਨੂੰ ਈਦ ਮੁਬਾਰਕ, ਤੈਨੂੰ ਈਦ ਮੁਬਾਰਕ, ਉਹ ਤੈਨੂੰ ਈਦ ਮੁਬਾਰਕ।
ਬਹੁਤ ਡਾਕਟਰ ਸਾਹਿਬ, ਬਹੁਤ ਪਿਆਰਾ ਗੀਤ ਆ। ਡਾਕਟਰ ਸਾਹਿਬ, ਤੁਹਾਡਾ ਜਿਸ ਤਰ੍ਹਾਂ ਸ਼ਡਿਊਲ ਬਿਜ਼ੀ ਰਹਿੰਦਾ ਹੈਗਾ, ਤੁਹਾਡਾ ਪੇਸ਼ਾ ਕਿੱਤਾ ਇਸ ਤਰ੍ਹਾਂ ਦਾ ਵੀ ਸਾਰਾ ਦਿਨ ਤੁਹਾਡੇ ਕੋਲ ਲਾਈਨਾਂ ਲੱਗੇ ਰਹਿੰਦੀਆਂ ਨੇ ਤੇ ਤੁਸੀਂ ਇਸ ਕਲਾ ਖੇਤਰ ਵਾਲੇ ਇਸ ਕੰਮ ਲਈ ਕਿਵੇਂ ਸਮਾਂ ਕੱਢਦੇ ਹੋ ਜੀ, ਲਿਖਣ ਲਈ, ਗਾਉਣ ਲਈ ਜਾਂ ਇਹਦੀ ਤਿਆਰੀ ਲਈ?
ਜੀ। ਦੇਖੋ, ਕਹਿੰਦੇ ਹੁੰਦੇ ਆ ਵੀ ਵਿਹਲਿਆਂ ਕੋਲੇ ਸਮਾਂ ਨਹੀਂ ਹੁੰਦਾ ਤੇ ਜਿਹੜੇ ਕੰਮ ਵਾਲੇ ਹੁੰਦੇ ਆ ਉਹਨਾਂ ਕੋਲੇ ਸਮਾਂ ਹੀ ਸਮਾਂ ਹੁੰਦਾ, ਠੀਕ ਆ। ਸੋ ਸਮਾਂ ਤਾਂ ਭਾਈ ਕੱਢਣਾ ਪੈਂਦਾ ਗਾ, ਜਦੋਂ ਕੁਝ ਅਸੀਂ ਕਰਨਾ ਹੋਵੇ ਤਾਂ ਸਮਾਂ ਤਾਂ ਆਪੇ ਨਿਕਲ ਆਉਂਦਾ ਗਾ। ਸਮਾਂ ਮੈਂ ਐਤਵਾਰ ਦਾ ਦਿਨ ਜਿਹੜਾ ਹੈਗਾ ਇਸੇ ਖੇਤਰ ਲਈ ਰੱਖਿਆ ਹੋਇਆ ਸਪੈਸ਼ਲ, ਸਾਹਿਤਕ ਕਾਰਜਾਂ ਲਈ, ਜਾਂ ਜਿਹੜੇ ਅਸੀਂ ਗੀਤ ਸੰਗੀਤ ਕਰਦੇ ਹਾਂ ਜਾਂ ਜਿਹੜੀਆਂ ਰਿਹਰਸਲਾਂ ਕਰਦੇ ਹਾਂ, ਉਹ ਅਸੀਂ ਐਤਵਾਰ ਦਾ ਦਿਨ ਲੇਖੇ ਲਾਉਂਦੇ ਹਾਂ ਪੂਰਾ। ਇਹ ਨਹੀਂ ਹੈ ਵੀ ਅਸੀਂ ਹਰੇਕ ਐਤਵਾਰ ਹੀ, ਬਹੁਤ ਸਾਰੇ ਘਰੇਲੂ ਰੁਝੇਵੇਂ ਵੀ ਹੁੰਦੇ ਆ, ਵਿਆਹ ਸ਼ਾਦੀਆਂ, ਫੰਕਸ਼ਨ ਸਮਾਜਿਕ ਜਿਹੜੇ ਹੈਗੇ ਆ ਉਹ ਵੀ ਕੰਮ ਕਰਦੇ ਹਾਂ, ਪਰ ਜਾਂ ਫਿਰ ਰਾਤ ਨੂੰ ਆਪਣੀ ਡਿਊਟੀ ਤੋਂ ਬਾਅਦ ਜਿਹੜਾ ਸਮਾਂ ਗਾ ਉਹ ਸਾਹਿਤ ਦੇ ਖੇਤਰ ਜਿੰਨਾ ਵੀ ਘੰਟਾ ਦੋ ਘੰਟੇ, ਜਿਵੇਂ ਕੋਈ ਕਿਤਾਬ ਪੜ੍ਹਨੀ, ਅਖਬਾਰ ਪੜ੍ਹਨੇ, ਜਾਂ ਮਤਲਬ ਕਿ ਸਟੂਡੀਓ ਦੇ ਵਿੱਚ ਜਾ ਕੇ ਰਿਆਜ਼ ਕਰਨੀ, ਰਿਹਰਸਲਾਂ ਕਰਨੀਆਂ। ਮੈਂ ਕਿਹਾ ਅਸੀਂ ਜਿਵੇਂ ਇੱਕ ਗੀਤ ਤੁਹਾਨੂੰ ਦੱਸਿਆ ਵੀ ਸਾਲ 'ਚ ਦਿੰਦੇ ਹਾਂ, ਤਾਂ ਉਹਨੂੰ ਇਹ ਨਹੀਂ ਵੀ ਅੱਜ ਰਿਕਾਰਡ ਕੀਤਾ ਕੱਲ੍ਹ ਨੂੰ ਬਣ ਗਿਆ, ਉਹਨੂੰ ਅਸੀਂ ਸਮਾਂ ਦਿੰਦੇ ਹਾਂ, ਉਹਦੇ 'ਤੇ ਸਮਾਂ ਲਾਉਂਦੇ ਹਾਂ, ਫਿਰ ਉਹਨੂੰ ਸੁਣਾਉਂਦੇ ਹਾਂ। ਬਹੁਤ ਸਾਰੇ ਜਿਹੜੇ ਸਾਡੇ ਸਾਹਿਤਕਾਰ ਉਹਨਾਂ ਦੇ ਵਿੱਚ ਰੱਖਦੇ ਹਾਂ ਗੱਲ ਵੀ ਭਾਈ ਆਹ ਗੀਤ ਅਸੀਂ ਲੈ ਕੇ ਆ ਰਹੇ ਹਾਂ, ਇਹਦੇ ਵਿੱਚ ਕੋਈ ਹੋਰ ਸੁਧਾਰ ਕਰਨਾ, ਕੋਈ ਲਫ਼ਜ਼ੀ ਸ਼ਬਦੀ ਜਿਹੜੇ ਅੱਖਰਾਂ ਦੀ ਕੋਈ ਹੇਰ ਫੇਰ ਆ ਉਹ ਕਰਨੀ ਆ, ਉਹਨੂੰ ਅਸੀਂ ਫਿਰ ਪੂਰਾ ਚੰਡ ਕੇ ਫਿਰ ਅਸੀਂ ਲੈ ਕੇ ਆਉਂਦੇ ਹਾਂ। ਮਤਲਬ ਕਿ ਇਹ ਨਹੀਂ ਹੈ ਵੀ ਕਾਹਲੀ ਕੀਤਾ ਵੀ ਫਟਾਫਟ ਕੋਈ ਕੰਮ ਕੀਤਾ। ਸੋ ਇਸ ਲਈ ਸਾਨੂੰ ਸਮਾਂ ਜਿਹੜਾ ਮਿਲ ਜਾਂਦਾ ਗਾ। ਸੋ ਸਾਹਿਤਕ ਖੇਤਰ ਦੇ ਵਿੱਚ ਜਾਂ ਜਿਹੜੀ ਗਾਇਕੀ ਦੇ ਖੇਤਰ 'ਚ, ਲਿਖਣ ਦੇ ਖੇਤਰ ਦੇ ਵਿੱਚ ਇਹ ਸਮਾਂ ਜਿਹੜਾ ਸਪੈਸ਼ਲ ਕੱਢਣਾ ਪੈਂਦਾ ਗਾ। ਸੋ ਇਹ ਤਾਂ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਜਿਹੜਾ ਤੁਸੀਂ ਆਪਦਾ ਸ਼ੌਕ ਆ ਜਿਹੜਾ ਉਹਨੂੰ ਪੂਰਾ ਕਰਨ ਲਈ ਤੁਹਾਡੇ ਕੋਲ ਸਮਾਂ ਨਿਕਲਦਾ, ਪਰ ਉਹ ਤੁਹਾਨੂੰ ਆਉਣਾ ਚਾਹੀਦਾ ਵੀ ਉਹ ਸਮਾਂ ਕਿਵੇਂ ਕੱਢਣਾ।
ਡਾਕਟਰ ਸਾਹਿਬ, ਕਈ ਵਾਰ ਦੇਖਦਾ ਵੀ ਅਸੀਂ ਹੁਣ ਇਹ ਤੁਹਾਡਾ ਜਿਵੇਂ ਤੁਹਾਡਾ ਸ਼ੌਂਕ ਆ ਤੇ ਬਹੁਤ ਸਾਰੇ ਲੋਕਾਂ ਲਈ ਇਹ ਰੁਜ਼ਗਾਰ ਵੀ ਹੈ ਨਾ, ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਲੱਖਾਂ ਰੁਪਏ ਲੈ ਕੇ ਸ਼ੋਅ ਲਾਉਂਦੇ ਨੇ ਵੱਡੇ ਵੱਡੇ, ਤੁਹਾਡੇ ਮਨ 'ਚ ਕਦੇ ਨਹੀਂ ਆਇਆ ਵੀ ਮੈਂ ਕਮਰਸ਼ੀਅਲ ਗਾਇਕੀ ਵੱਲ ਦੋ ਕਦਮ ਪੱਟਾਂ?
ਦੇਖੋ, ਇਹ ਜਿਹੜੀ ਮੈਂ ਗਾਇਕੀ ਕਰਦਾ ਇਹ ਇੱਕ ਰੂਹ ਦੀ ਖੁਰਾਕ ਆ। ਮੈਂ ਆਪਦੇ ਮਨ ਨੂੰ ਜਿਵੇਂ ਕਹਿੰਦੇ ਆ ਕਿ ਖੁਰਾਕ ਆ ਇਹ ਮੇਰੇ ਮਨ ਦੀ, ਹੈ ਨਾ, ਮੇਰਾ ਸ਼ੌਂਕ ਵੀ ਆ। ਸੋ ਇਹਦੇ ਨਾਲ ਇੱਕ ਸਮਾਜ ਦੇ ਵਿੱਚ ਸਾਰਥਕ ਸੁਨੇਹਾ ਜਾਂਦਾ ਗਾ। ਤੋ ਜਿਹੜੇ ਸਾਡੇ ਗਾਇਕ ਨੇ ਸਾਰੇ ਤਾਂ ਜਿਹੜੇ ਕਮਰਸ਼ੀਅਲ ਗਾਇਕੀ ਨੂੰ ਅਸੀਂ ਕਹਿ ਦਿੰਦੇ ਕਮਰਸ਼ੀਅਲ ਗਾਇਕੀ ਆ, ਬਹੁਤ ਸਾਰੇ ਜਿਹੜੇ ਹੈਗੇ ਆ ਉਹ ਥੋੜ੍ਹਾ ਜਿਹਾ ਜਿਵੇਂ ਹਥਿਆਰਾਂ ਵੱਲ ਜਾਂ ਨੰਗੇਜ਼ੀਵਾਦ ਵੱਲ ਵੱਧ ਰਹੇ ਨੇ।
ਪਰ ਜਿਹੜੀ ਹੈਗੀ ਆ ਹੋਰ ਬਹੁਤ ਸਾਰੇ ਸੂਫੀ ਗਾਇਕ ਆ, ਕੰਵਰ ਗਰੇਵਾਲ, ਸਤਿੰਦਰ ਸਰਤਾਜ ਨੇ ਜਾਂ ਹੋਰ ਬਹੁਤ ਸਾਰੇ ਗਾਇਕ ਆ ਜਿਹੜੇ ਬਹੁਤ ਵਧੀਆ ਗਾਇਕੀ ਕਰਦੇ ਨੇ, ਪਰ ਉਹ ਵੀ ਹੈ ਤਾਂ ਕਮਰਸ਼ੀਅਲ ਨੇ, ਠੀਕ ਹੈ ਨਾ। ਸੋ ਜੇ ਕਦੇ ਮੌਕਾ ਮਿਲਿਆ ਤਾਂ ਜ਼ਰੂਰ ਅਸੀਂ ਵੀ ਇਸ ਤਰ੍ਹਾਂ ਗਾ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ ਹੈ।
ਬਿਲਕੁਲ।
ਤੇ ਗੱਲ ਮੌਕੇ ਦੀ ਹੁੰਦੀ ਆ, ਉਹਨਾਂ ਨੂੰ ਵੱਡੀਆਂ ਸਟੇਜਾਂ ਮਿਲ ਗਈਆਂ ਨੇ। ਯਤਨ ਵੀ ਬੰਦਾ ਕਰਦਾ ਗਾ, ਅਸੀਂ ਇੰਨਾ ਯਤਨ ਨਹੀਂ ਕਰ ਰਹੇ, ਅਸੀਂ ਆਪਦਾ ਕੰਮ ਕਰਦੇ ਹਾਂ, ਉਹਨੂੰ YouTube 'ਤੇ ਪਾ ਦੇਈਦਾ ਤੇ ਅੱਗੇ ਮਤਲਬ ਕਿ ਜੋ ਲੋਕਾਂ ਦਾ ਹੁੰਗਾਰਾ ਮਿਲਦਾ ਗਾ, ਸੋ ਉਹ ਸਾਡੇ ਲਈ ਸਫੀਸ਼ੀਐਂਟ ਹੁੰਦਾ ਗਾ। ਸੋ ਜੇ ਅਸੀਂ ਵੀ ਯਤਨ ਕਰੀਏ ਤੇ ਕੋਈ ਮਿਲੇ ਤਾਂ ਵੱਡੀ ਸਟੇਜ ਮਿਲੇ ਤਾਂ ਫਿਰ ਜ਼ਰੂਰ ਟਰਾਈ ਕਰਕੇ ਦੇਖਾਂਗੇ।
ਤੇ ਡਾਕਟਰ ਸਾਹਿਬ, ਇਹ ਜਿਹੜੇ ਤੁਹਾਡਾ ਸਾਰਥਕ ਸੁਨੇਹਾ ਲੋਕਾਂ ਲਈ, ਤੁਸੀਂ ਇੱਕ ਸੇਧ ਵਾਲੇ ਅ, ਪਰਿਵਾਰਕ ਜਾਂ ਸਮਾਜਿਕ ਗੀਤ ਹੀ ਗਾਉਂਦੇ ਹੋ, ਇਹਦੇ ਲਈ ਤੁਹਾਨੂੰ ਸਰੋਤਿਆਂ ਵੱਲੋਂ, ਦਰਸ਼ਕਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਰਿਹਾ?
ਹੁੰਗਾਰਾ ਵਧੀਆ ਮਿਲਦਾ ਗਾ। ਜਿਹੜੇ ਗੀਤ ਹੁਣ ਤੱਕ ਅਸੀਂ YouTube 'ਤੇ ਪਾਏ ਨੇ, ਉਹ ਮਤਲਬ ਕਿ ਅੱਜ ਕੱਲ੍ਹ ਇੱਕ ਟਰੈਂਡ ਚੱਲਿਆ ਹੋਇਆ ਵੀ ਐਡ ਲਾਓ, ਚਾਹੇ ਕਰੋੜਾਂ ਵਿਊ ਕਰ ਲਓ, ਠੀਕ ਹੈ ਨਾ। ਅਸੀਂ ਇਸ ਤਰ੍ਹਾਂ ਦੇ ਉਹਦੇ 'ਚ ਯਕੀਨ ਨਹੀਂ ਰੱਖਦੇ, ਕਿਉਂਕਿ ਸਾਡੀ ਗੱਲ ਕਿੰਨੇ ਲੋਕਾਂ ਤੱਕ ਜਾਂਦੀ ਆ, ਉਹ ਅਸੀਂ ਕੋਸ਼ਿਸ਼ ਕਰਦੇ ਹਾਂ। ਜਿਵੇਂ WhatsApp group ਨੇ ਸਾਡੇ ਕੋਲ, ਬਹੁਤ ਸਾਰੇ WhatsApp group ਨੇ ਜਾਂ ਜਿਹੜੇ ਕੰਟੈਕਟ ਨੇ ਜਾਂ ਜਿਹੜੇ ਸਾਡੇ ਕੋਲ ਮਰੀਜ਼ ਆਉਂਦੇ ਨੇ, ਮੈਂ ਤਾਂ ਉਹਨਾਂ ਨੂੰ ਵੀ ਕਹਿ ਦਿੰਦਾ, ਭਾਈ ਤੁਸੀਂ ਆਹ ਮੇਰਾ ਜਿਹੜਾ ਹੈਗਾ ਗਾ ਨੰਬਰ ਆ, ਤੁਸੀਂ ਆਪਣਾ ਨੰਬਰ ਦਿਓ, ਮੈਂ ਤੁਹਾਨੂੰ ਕੋਈ ਗੀਤ ਭੇਜੂੰਗਾ, ਇਹਨੂੰ ਕੋਸ਼ਿਸ਼ ਕਰਿਓ ਵੀ ਇਹਨੂੰ ਅੱਗੇ ਪਹੁੰਚਾਓ ਜਾਂ ਮੇਰਾ ਨਾਮ ਭਰ ਕੇ YouTube 'ਤੇ ਤੁਸੀਂ ਇਹ ਗੀਤ ਨੂੰ ਸੁਣਿਓ। ਮਤਲਬ ਕਿ ਜਿਹੜੇ ਪਰਿਵਾਰਕ ਗੀਤ ਨੇ, ਕੋਈ ਸਾਰਥਕ ਸੁਨੇਹਾ, ਉਹ ਲੋਕਾਂ ਦੇ ਮਨ ਨੂੰ ਟੁੰਬਦੇ ਨੇ, ਉਹ ਸੱਚੀ ਮੁੱਚੀ ਉਹ ਅੱਗੇ ਦੀ ਅੱਗੇ ਵੱਧਦੇ। ਕਿਸੇ ਗੀਤ ਨੂੰ ਦਸ ਹਜ਼ਾਰ ਵਿਊ, ਕਿਸੇ ਨੂੰ ਵੀਹ, ਤੀਹ, ਪੰਜਾਹ ਤੱਕ ਮਤਲਬ ਕਿ ਸਾਡੇ ਜਿਹੜੇ ਗੀਤ ਨੇ ਮਤਲਬ ਕਿ ਲੋਕ ਸੁਣਦੇ ਨੇ, ਠੀਕ ਹੈ, ਜਿਹੜਾ ਕਿ ਆਪਾਂ ਕਹਿੰਦੇ ਹਾਂ ਵੀ ਇਹ ਬਹੁਤ ਵੱਡੀ ਗੱਲ ਆ, ਠੀਕ ਹੈ ਨਾ।
ਬਿਲਕੁਲ।
ਜੇ ਅਸੀਂ ਕਿਤਾਬ ਦੀ ਗੱਲ ਕਰੀਏ, ਕਿਤਾਬ ਜਿਹੜੀ ਹੈਗੀ ਹੈਗੀ ਵੱਧ ਤੋਂ ਵੱਧ ਤਿੰਨ ਸੌ ਛਪਦੀ ਆ, ਪੰਜ ਸੌ ਛਪਦੀ ਆ, ਹਜ਼ਾਰ ਛਪਦੀ ਆ। ਤੇ ਇੱਕ ਗੀਤ ਆ ਜਿਹੜਾ YouTube ਰਾਹੀਂ, ਇਕੱਲਾ ਗੀਤ ਨਹੀਂ, ਹੋਰ ਵੀ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਹਜ਼ਾਰਾਂ 'ਚ ਲੰਘ ਜਾਂਦੀਆਂ ਨੇ। ਸੋ ਕਿਤਾਬ ਆ ਜਿਹੜੀ ਉਹ ਸੌਆਂ 'ਚ ਰਹਿ ਜਾਂਦੀ ਆ, ਔਰ ਇਹ ਜਿਹੜੀ YouTube ਰਾਹੀਂ ਗੱਲ ਜਾਂਦੀ ਆ ਉਹ ਹਜ਼ਾਰਾਂ ਲੱਖਾਂ ਤੱਕ ਵੀ ਚਲੀ ਜਾਂਦੀ ਹੈ।
ਡਾਕਟਰ ਸਾਹਿਬ, ਤੁਹਾਡਾ ਅਹ, ਜਿਹੜਾ ਸਫ਼ਰ ਆ ਇਹਦੇ ਵਿੱਚ ਸਾਹਿਤਕ ਰੰਗ ਵੀ ਕਾਫੀ ਸੀਗੇ ਉਹ ਸਾਹਿਤ ਬਾਰੇ ਵੀ ਜਾਣਕਾਰੀ, ਸਾਹਿਤ ਸਫ਼ਰ ਬਾਰੇ ਦੋ ਕਰ।
ਜੀ। ਸਾਹਿਤਕ ਸਫ਼ਰ ਦਾ ਜਿਵੇਂ ਤੁਹਾਨੂੰ ਪਹਿਲਾਂ ਜ਼ਿਕਰ ਕਰ ਚੁੱਕਿਆ, ਮਾਲਵਾ ਸਾਹਿਤ ਸਭਾ ਇੱਥੇ ਬਣੀ ਹੋਈ ਆ, ਉਸ ਦਾ ਮੈਂ ਮੀਤ ਪ੍ਰਧਾਨ ਆ। ਆਏ ਮਹੀਨੇ ਅਸੀਂ ਇੱਕ ਸਾਹਿਤਕ ਸਮਾਗਮ ਕਰਦੇ ਹਾਂ, ਜਿੱਥੇ ਕਿਤਾਬਾਂ ਦਾ ਲੋਕ ਅਰਪਣ ਵੀ ਕੀਤਾ ਜਾਂਦਾ ਤੇ ਗੋਸ਼ਟੀਆਂ ਵੀ ਹੁੰਦੀਆਂ ਨੇ। ਪੰਜਾਬ ਦੇ ਨਾਮਵਰ ਜਿਹੜੇ ਹੈਗੇ ਨੇ ਕਹਾਣੀਕਾਰ, ਨਾਵਲਕਾਰ, ਕਵੀ, ਉਹਨਾਂ ਦੀਆਂ ਮਤਲਬ ਕਿ ਕਵਿਤਾ ਪੁਸਤਕਾਂ 'ਤੇ ਗੱਲ ਕਰਦੇ ਹਾਂ। ਸੋ ਉੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਗਾ। ਆਏ ਮਹੀਨੇ ਜਿਵੇਂ ਕਹਿੰਦੇ ਆ ਉਹ ਗਿਆਨ ਦਾ ਭੰਡਾਰ ਆ ਜਿਹੜਾ ਉਹ ਇਕੱਠਾ ਹੁੰਦਾ, ਉਹਦੇ 'ਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਮਿਲਦੀਆਂ ਨੇ, ਸਿੱਖਦੇ ਆ ਇੱਕ ਦੂਜੇ ਤੋਂ, ਹੈ ਨਾ।
ਕਿ ਉੱਥੇ ਵੀ ਗੀਤ ਕਵਿਤਾ ਪੜ੍ਹਨ ਦਾ ਮੌਕਾ ਮਿਲ ਜਾਂਦਾ ਗਾ ਅਤੇ ਸਾਡੇ ਬਹੁਤ ਸਾਰੇ ਬਰਨਾਲੇ ਦੇ ਜਿਹੜੇ ਕਵੀ ਨੇ ਉੱਥੇ ਆਉਂਦੇ ਨੇ, ਉਹ ਆਪਣੀਆਂ ਨਵੀਆਂ ਰਚਨਾਵਾਂ ਲੈ ਕੇ ਆਉਂਦੇ ਨੇ। ਸੋ ਇਸੇ ਤਰ੍ਹਾਂ ਮਤਲਬ ਕਿ ਹੋਰ ਵੀ ਬਰਨਾਲੇ ਦੀਆਂ ਬਹੁਤ ਸਾਰੀਆਂ ਸਾਹਿਤ ਸਭਾਵਾਂ ਜੋ ਆਏ ਮਹੀਨੇ, ਪੰਜਾਬੀ ਸਾਹਿਤ ਸਭਾ ਹੋ ਗਈ ਜਾਂ ਹੋਰ ਸਭਾਵਾਂ ਨੇ, ਉਹ ਕੰਮ ਕਰਦੀਆਂ ਨੇ, ਉੱਥੇ ਜਾਣ ਦਾ ਮੌਕਾ ਮਿਲਦਾ। ਬਰਨਾਲੇ ਤੋਂ ਬਾਹਰ ਵੀ ਅਸੀਂ ਜਾਂਦੇ ਰਹਿੰਦੇ ਹਾਂ ਸਾਹਿਤਿਕ ਸਮਾਗਮਾਂ 'ਚ, ਮਤਲਬ ਕਿ ਕੁਝ ਨਾ ਕੁਝ ਸਿੱਖਣ ਦਾ ਜਿਹੜਾ ਮੌਕਾ ਮਿਲਦਾ ਰਹਿੰਦਾ ਗਾ। ਸੋ ਇਹਨਾਂ ਸਾਹਿਤਕ ਜਿਹੜੀਆਂ ਹੈਗੀਆਂ ਨੇ ਸਮਾਗਮਾਂ ਦੇ ਵਿੱਚੋਂ ਹੀ ਅਸੀਂ ਜਿਹੜਾ ਸਿੱਖਦੇ ਹਾਂ ਅਤੇ ਉਹਦੇ ਵਿੱਚੋਂ ਹੀ ਜਿਹੜੇ ਦੋ ਸ਼ਬਦ ਲੈ ਕੇ ਉਹ ਗੀਤ ਬਣਾਉਂਦੇ ਹਾਂ। ਸੋ ਇਸ ਤਰ੍ਹਾਂ ਇਹ ਜਿਹੜਾ ਹੈਗਾ ਨਿਰੰਤਰ ਚੱਲਦਾ ਰਹਿੰਦਾ।
ਡਾਕਟਰ ਸਾਹਿਬ, ਗੱਲਾਂ ਦੇ ਨਾਲ ਨਾਲ ਆਪਾਂ ਗੀਤ ਵੀ ਸੁਣੀ, ਤੁਹਾਡਾ ਉਹ ਗੀਤ ਜਿਹੜਾ ਤੁਹਾਡੀ ਰੂਹ ਦੇ ਬਹੁਤ ਨੇੜੇ ਆ, ਜਿਹਨੂੰ ਅਕਸਰ ਤੁਸੀਂ ਗੁਣਗੁਣਾਉਂਦੇ ਹੋ, ਉਹਦੇ ਤੋਂ ਫਿਰ ਸਾਂਝੇ ਹੋਏ।
ਜੀ, ਗੀਤ ਜਿਵੇਂ ਕਹਿੰਦੇ ਹੁੰਦੇ ਆ, ਮਾਂ ਨੂੰ ਸਾਰੇ ਪੁੱਤ ਪਿਆਰੇ ਹੁੰਦੇ ਨੇ ਤੇ ਗੀਤ ਸਾਰੇ ਹੀ ਪਿਆਰੇ ਨੇ, ਠੀਕ ਹੈ ਨਾ। ਮੇਰਾ ਹੁਣ ਇੱਕ ਨਵਾਂ ਗੀਤ ਜਿਹੜਾ ਅਸੀਂ ਹੁਣ ਕੀਤਾ ਤੇ ਉਹ ਪਿਛਲੇ ਹਫਤੇ ਉਹਨੂੰ YouTube ਦੇ ਉੱਤੇ ਅਪਲੋਡ ਕੀਤਾ ਗਾ। ਪੰਜਾਬ ਦੀ ਤਰਾਸਦੀ ਉਹਦੇ ਵਿੱਚ ਕੋਸ਼ਿਸ਼ ਕੀਤੀ ਆ, ਕਿਉਂਕਿ ਪੰਜਾਬ ਸਾਡਾ ਖਾਲੀ ਹੋ ਰਿਹਾ ਗਾ, ਹਰ ਬੱਚਾ ਬੱਚੀ ਇੱਥੋਂ ਕੋਈ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾ ਰਹੇ ਨੇ। ਸੋ ਮੇਰੇ ਮਨ ਦੇ ਵਿੱਚ ਇਹ ਗੀਤ ਪੈਦਾ ਹੋਇਆ, ਕਿਤੇ ਮੈਂ ਸੁਣਿਆ ਇੱਥੇ ਹੁਣ ਕਹਿੰਦੇ ਪੰਜਾਬ 'ਚ ਕੀ ਰਹਿ ਗਿਆ। ਮੈਂ ਕਿਹਾ ਬਹੁਤ ਲੋਕਾਂ ਤੋਂ ਮੈਂ ਸੁਣਿਆ, ਬਹੁਤ ਸਾਰੇ ਮੇਰੇ ਜਾਣਕਾਰ ਜਿਹੜੇ ਹੈਗੇ ਨੇ ਉਹ ਇਹ ਕਹਿ ਕੇ ਤੁਰ ਗਏ, ਅਸੀਂ ਨਹੀਂ ਹੁਣ ਇੱਥੇ ਵਾਪਸ ਆਉਣਾ, ਅਸੀਂ ਨਹੀਂ ਇੱਥੇ ਪੈਰ ਪਾਉਣਾ। ਮਤਲਬ ਕਿ ਪਤਾ ਨਹੀਂ ਕੀ ਪੰਜਾਬ ਦੀ ਮਿੱਟੀ ਨਾਲ ਉਹਨਾਂ ਨੂੰ ਇਸ ਤਰ੍ਹਾਂ ਦੀ ਨਫ਼ਰਤ ਹੋ ਗਈ। ਮੇਰੇ ਮਨ 'ਚ ਇੱਕ ਮਤਲਬ ਕਿ ਸਵਾਲ ਜਿਹਾ ਉੱਠਿਆ, ਫਿਰ ਉਸ ਨੂੰ ਮੈਂ ਗੀਤ ਦਾ ਰੂਪ ਦਿੱਤਾ। ਉਹ ਗੀਤ ਹੈ ਪੰਜਾਬ ਤੇ ਛੱਡ ਚੱਲਿਓ ਪੰਜਾਬੀਓ ਪੰਜਾਬ ਨੂੰ, ਪੈਰਾਂ ਹੇਠ ਵੇ ਮਧੋਲ ਕੇ ਗੁਲਾਬ ਨੂੰ। ਛੱਡ ਚੱਲਿਓ ਪੰਜਾਬੀਓ ਪੰਜਾਬ ਨੂੰ, ਪੈਰਾਂ ਹੇਠ ਵੇ ਮਧੋਲ ਕੇ ਗੁਲਾਬ ਨੂੰ। ਅੰਬਰਾਂ ਤੇ ਚੜੋ ਭਾਵੇਂ ਚੰਨ ਤਾਈਂ ਚੁੰਮੋ, ਅੰਬਰਾਂ ਤੇ ਚੜੋ ਭਾਵੇਂ ਚੰਨ ਤਾਈਂ ਚੁੰਮੋ, ਪੈਰ ਤੁਸੀਂ ਧਰਤੀ ਦੇ ਨਾਲ ਰੱਖੇ। ਜਿੰਨੇ ਮਰਜ਼ੀ ਪੰਜਾਬ ਵੇ ਵਿਦੇਸ਼ਾਂ 'ਚ ਵਸਾ ਲਓ, ਆਪਣੇ ਪੰਜਾਬ ਦਾ ਖਿਆਲ ਰੱਖਿਓ। ਜਿੰਨੇ ਮਰਜ਼ੀ ਪੰਜਾਬ ਵੇ ਵਿਦੇਸ਼ਾਂ 'ਚ ਵਸਾ ਲਓ, ਆਪਣੇ ਪੰਜਾਬ ਦਾ ਖਿਆਲ ਰੱਖਿਓ। ਸਾਡੇ ਵੱਡਿਆਂ ਵਡੇਰਿਆਂ ਨੇ ਕਰੀਆਂ ਕਮਾਈਆਂ, ਡੋਲ ਖੂਨ ਤੇ ਪਸੀਨਾ ਏ ਜੋ ਪੈਲੀਆਂ ਬਣਾਈਆਂ। ਸਾਡੇ ਵੱਡਿਆਂ ਵਡੇਰਿਆਂ ਨੇ ਕਰੀਆਂ ਕਮਾਈਆਂ, ਡੋਲ ਖੂਨ ਤੇ ਪਸੀਨਾ ਏ ਜੋ ਪੈਲੀਆਂ ਬਣਾਈਆਂ। ਗਹਿਣੇ ਕਰ ਚੱਲਿਓ ਜਾਂ ਬੈ ਕਰ ਚੱਲੇ, ਗਹਿਣੇ ਕਰ ਚੱਲਿਓ ਜਾਂ ਬੈ ਕਰ ਚੱਲੇ, ਇਹ ਹਿੱਕ ਵਿੱਚ ਦਗ ਦੇ ਸਵਾਲ ਰੱਖਿਓ।
ਉਹ ਜਿੰਨੇ ਮਰਜ਼ੀ ਪੰਜਾਬ ਵੇ ਵਿਦੇਸ਼ਾਂ 'ਚ ਵਸਾ ਲਓ, ਆਪਣੇ ਪੰਜਾਬ ਦਾ ਖਿਆਲ ਰੱਖਿਓ, ਆਪਣੇ ਪੰਜਾਬ ਦਾ ਖਿਆਲ ਰੱਖਿਓ।
ਵਾਹ ਜੀ ਵਾਹ, ਡਾਕਟਰ ਸਾਹਿਬ, ਬਹੁਤ ਸੰਵੇਦਨਸ਼ੀਲ ਮਸਲਾ, ਬਹੁਤ ਸੰਵੇਦਨਸ਼ੀਲ ਮੁੱਦਾ ਇਹ ਤੁਸੀਂ ਗੀਤ ਗਾਇਆ, ਕਿਉਂਕਿ ਅੱਜ ਕੱਲ੍ਹ ਹਰ ਇੱਕ ਹੀ ਕਹਿੰਦਾ ਯਾਰ ਮੈਂ ਬਾਹਰ ਜਾਣਾ, ਬਾਹਰ ਜਾਣਾ, ਬਸ ਬਾਹਰਲਾ ਹੀ ਭੂਤ ਸਵਾਰ ਹੋਇਆ ਪਿਆ। ਤੇ ਬਹੁਤ ਪਿਆਰੀ ਤੁਹਾਡੀ ਇਹ ਰਚਨਾ ਹੈ। ਤੇ ਡਾਕਟਰ ਸਾਹਿਬ, ਅਗਲਾ ਸਵਾਲ ਜਿਹੜਾ ਆਪਣਾ, ਤੁਹਾਡੀ ਇੱਕ ਪੁਸਤਕ ਆ ਗਈ ਸਾਹਿਤਕ ਖੇਤਰ ਦੇ ਵਿੱਚ, ਕਾਫੀ ਚਰਚਾ ਰਹੀ ਆ, ਆਓ ਜਿਉਣਾ ਸਿੱਖੀਏ।
ਆਓ ਜਿਉਣਾ ਸਿੱਖੀਏ। ਜੀ।
ਉਹਦੇ ਬਾਰੇ ਕੁਝ ਦਰਸ਼ਕਾਂ ਨਾਲ ਆਪਾਂ ਗੱਲਾਂ ਸਾਂਝੀਆਂ ਕਰਦੇ ਹਾਂ।
ਆਓ ਜਿਉਣਾ ਸਿੱਖੀਏ ਮੇਰੀ ਪੁਸਤਕ ਨਰੋਲ ਸਿਹਤ ਸੰਬੰਧੀ ਜਿਹੜੇ ਲੇਖ ਆ, ਇਹ ਲੇਖ ਪੰਜਾਬ ਦੇ ਖਾਸ ਕਰਕੇ ਪੰਜਾਬੀ ਟ੍ਰਿਬਿਊਨ, ਅਜੀਤ ਅਤੇ ਸਪੋਕਸਮੈਨ ਵਿੱਚ ਛਪ ਚੁੱਕੇ ਲੇਖ ਸੀਗੇ। ਇਹ ਲੇਖਾਂ ਦੀ ਇੱਕ ਪੁਸਤਕ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜੀ ਸੀਗੀ ਆਈ, ਲੋਕ ਗੀਤ ਪ੍ਰਕਾਸ਼ਨ ਨੇ ਇਹਨੂੰ ਸੰਪਾਦਿਤ ਕੀਤਾ, ਪ੍ਰਕਾਸ਼ਿਤ ਕੀਤਾ। ਸੋ ਇਸ ਪੁਸਤਕ ਵਿੱਚ ਨਰੋਲ ਸਿਹਤ ਸੰਬੰਧੀ ਜਿਹੜੇ ਹੈਗੇ ਨੇ ਗੀਤ ਹੈ, ਲੇਖ ਹੈਗੇ ਨੇ। ਸੋ ਇਹ ਪੁਸਤਕ ਲੋਕ ਗੀਤ ਪ੍ਰਕਾਸ਼ਨ ਤੋਂ ਮਿਲ ਸਕਦੀ ਆ। ਉਸ ਵਿੱਚ ਇਹੀ ਦਰਸਾਇਆ ਗਿਆ ਗਾ ਵੀ ਜਿਹੜੀਆਂ ਬਿਮਾਰੀਆਂ ਨੇ, ਬਿਮਾਰੀਆਂ ਦਾ ਜਿਹੜਾ ਕਾਰਨ ਹੈ ਉਹ ਮਨੁੱਖ ਖੁਦ ਹੈ। ਬਿਮਾਰੀਆਂ ਕੋਈ ਉੱਤੋਂ ਨਹੀਂ ਡਿੱਗਦੀਆਂ, ਪਰਮਾਤਮਾ ਨੇ ਮਨੁੱਖੀ ਸਰੀਰ ਬਣਾਇਆ ਗਾ, ਇਹ ਬਹੁਤ ਵਧੀਆ ਮਸ਼ੀਨਰੀ ਬਣਾਈ ਹੋਈ ਆ, ਇਹਦੇ ਵਿੱਚ ਇਕੱਲਾ ਇਕੱਲਾ ਪੁਰਜ਼ਾ ਐ ਫਿੱਟ ਕੀਤਾ, ਅਸੀਂ ਉਸ ਨੂੰ ਕਿਸ ਤਰ੍ਹਾਂ ਮਤਲਬ ਕਿ ਸੰਭਾਲ ਕੇ ਰੱਖਣਾ ਗਾ, ਇਹਦੇ ਇਸ ਗੱਲ ਤੇ ਜ਼ੋਰ ਦਿੱਤਾ, ਨਾ ਕਿ ਬਹੁਤੀਆਂ ਦਵਾਈਆਂ ਤੇ। ਦਵਾਈਆਂ ਤੋਂ ਬਿਨਾਂ ਕਿਵੇਂ ਬਿਮਾਰੀਆਂ ਦਾ ਇਲਾਜ ਹੋ ਸਕਦਾ ਗਾ। ਬਿਮਾਰੀਆਂ ਕੋਈ ਓਪਰੀ ਸ਼ੈ ਜਾਂ ਬਿਮਾਰੀਆਂ ਕੋਈ ਉੱਤੋਂ ਨਹੀਂ ਡਿੱਗਦੀਆਂ, ਇਹਨਾਂ ਬਿਮਾਰੀਆਂ ਦਾ ਸਿਰਫ ਮਨੁੱਖ ਹੀ ਜ਼ਿੰਮੇਵਾਰ ਹੈ। ਸੋ ਇਸ ਇਸ ਤਰ੍ਹਾਂ ਦੇ ਜਿਹੜੇ ਉਹਦੇ ਵਿੱਚ ਅੜਤਾਲੀ ਪੰਜਾਹ ਲੇਖ ਸ਼ਾਮਲ ਨੇ। ਆਓ ਜਿਉਣਾ ਸਿੱਖੀਏ ਲੋਕ ਗੀਤ ਜਿਹੜਾ ਪ੍ਰਕਾਸ਼ਕ ਆ ਉਸਨੇ ਪ੍ਰਕਾਸ਼ਿਤ ਕੀਤੀ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ। ਉਸ ਤੋਂ ਇਲਾਵਾ ਮੇਰੀ ਇੱਕ ਪੁਸਤਕ ਬਿਲਕੁਲ ਤਿਆਰ ਪਈ ਆ, ਸਿਰਫ ਉਹਦੇ ਤੇ ਜਿਵੇਂ ਕਹਿੰਦੇ ਜਿਲਦ ਬੰਨਣੀ ਹੀ ਬਾਕੀ ਆ, ਉਹਦੇ ਵਿੱਚ ਸਮਾਜਿਕ ਲੇਖ ਨੇ। ਉਸ ਤੋਂ ਬਿਨਾਂ ਅਖਬਾਰਾਂ 'ਚ ਜਾਂ ਰਸਾਲਿਆਂ 'ਚ, ਜਿਵੇਂ ਆਪਣਾ ਅਦਬੀ ਸਾਂਝ ਰਸਾਲਾ ਛਪਦਾ ਹੁੰਦਾ ਸੀ, ਉਹਦੇ ਵਿੱਚ ਪੰਜਾਬ ਦੇ ਹੋਰ ਬਹੁਤ ਸਾਰੇ ਨਾਮਵਰ ਰਸਾਲਿਆਂ 'ਚ ਮੇਰੇ ਲੇਖ ਛਪੇ ਨੇ। ਸੋ ਇਸ ਤਰ੍ਹਾਂ ਜਿੰਨਾ ਕੁ ਸਮਾਂ ਲੱਗਦਾ, ਸੋ ਕੁਝ ਨਾ ਕੁਝ ਸਮਾਜ ਲਈ ਆਪਾਂ ਜਿਹੜਾ ਕਰਦੇ ਰਹਿੰਦੇ ਹਾਂ।
ਵਾਹ ਜੀ ਡਾਕਟਰ ਸਾਹਿਬ, ਅ, ਤੁਸੀਂ ਸਿਹਤ ਸੇਵਾਵਾਂ ਦੀ ਗੱਲ ਕਰੀ, ਜਾਂਦੇ ਜਾਂਦੇ ਆਪਾਂ ਇੱਕ ਸਵਾਲ ਪੁੱਛ ਲਈਏ, ਜਿਵੇਂ ਅੱਜ ਕੱਲ੍ਹ ਪਰਾਲੀ ਵਾਲੇ ਧੂਏ ਦਾ ਜਾਂ ਕਰਚਾ ਕੁਰਚਿਆਂ ਦੀ ਗਰਦੇ ਦਾ ਹੈਗਾ, ਉਹਦੇ ਬਾਰੇ ਲੋਕਾਂ ਨੂੰ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ?
ਦੇਖੋ ਜੀ, ਜਿਹੜਾ ਠੀਕ ਆ ਧੂੰਆਂ ਇਕੱਲਾ ਮੈਂ ਇਹ ਨਹੀਂ ਕਹਿੰਦਾ ਪਰਾਲੀ ਦਾ ਹੀ ਮਾੜਾ ਗਾ, ਧੂੰਆਂ ਸਾਰਾ ਹੀ ਮਾੜਾ ਗਾ। ਮੋਟਰ ਗੱਡੀਆਂ 'ਚੋਂ ਜਿਹੜਾ ਧੂੰਆਂ ਨਿਕਲਦਾ ਉਹ ਵੀ ਬਹੁਤ ਖਤਰਨਾਕ ਹੈ, ਫੈਕਟਰੀਆਂ ਦਾ ਧੂੰਆਂ ਵੀ ਬਹੁਤ ਜ਼ਿਆਦਾ ਖਤਰਨਾਕ ਹੈ। ਪਰਾਲੀ ਦਾ ਧੂੰਆਂ ਖਤਰਨਾਕ ਇਸ ਤਰ੍ਹਾਂ ਹੋ ਜਾਂਦਾ ਕਿਉਂਕਿ ਇੱਕ ਸਮੇਂ ਸਾਰੇ ਖੇਤਾਂ ਨੂੰ ਅੱਗ ਲੱਗ ਜਾਂਦੀ ਹੈ, ਤਾਂ ਉਹ ਜਿਹੜਾ ਧੂੰਆਂ, ਧੂੰਏ ਦੇ ਵਿੱਚ ਜਿਹੜੀਆਂ ਜ਼ਹਿਰੀਲੀਆਂ ਗੈਸਾਂ ਨੇ ਉਹ ਰਲ ਜਾਂਦੀਆਂ, ਕਿਉਂਕਿ ਜਿਹੜੀਆਂ ਝੋਨੇ ਦੇ ਉੱਤੇ ਪੈਸਟੀਸਾਈਡ ਹੁੰਦੀ ਆ, ਖਾਦਾਂ ਹੁੰਦੀਆਂ, ਉਹਦਾ ਅਸਰ ਵਿੱਚ ਆ ਜਾਂਦਾ, ਉਹ ਬਹੁਤ ਜ਼ਿਆਦਾ ਜ਼ਹਿਰੀਲਾ ਧੂੰਆਂ ਬਣ ਜਾਂਦਾ ਗਾ। ਉਹਦੇ ਕਰਕੇ ਵਾਤਾਵਰਨ ਦੇ ਵਿੱਚ ਜਿਹੜੀ ਕਾਰਬਨ ਡਾਈਆਕਸਾਈਡ, ਕਾਰਬਨ ਮੋਨੋਆਕਸਾਈਡ ਵਰਗੀਆਂ ਜਿਹੜੀਆਂ ਗੈਸਾਂ ਜ਼ਹਿਰੀਲੀਆਂ ਵੱਧਦੀਆਂ ਨੇ, ਆਕਸੀਜਨ ਲੈਵਲ ਘਟਦਾ, ਸਾਹ ਦਮੇ ਵਾਲੇ ਮਰੀਜ਼ ਤੇ ਚਮੜੀ ਦੇ ਰੋਗ ਭਾਈ ਰੋਗਾਂ ਵਾਲੇ ਮਰੀਜ਼ ਇਸ ਮੌਸਮ 'ਚ ਬਹੁਤ ਜ਼ਿਆਦਾ ਔਖੇ ਹੁੰਦੇ ਨੇ। ਰੇਸ਼ਾ, ਨਜ਼ਲਾ, ਜ਼ੁਕਾਮ ਸਭ ਨੂੰ ਹੁੰਦਾ, ਗਲਾ ਖਰਾਬ ਹੁੰਦਾ, ਕੁਛ ਤਾਂ ਮੌਸਮ ਬਦਲਦਾ, ਠੰਡ ਸ਼ੁਰੂ ਹੁੰਦੀ ਆ ਤੇ ਧੂੰਆਂ ਤਾਂ ਜਿਵੇਂ ਕਹਿੰਦੇ ਆ ਇੱਕ ਨਹੀਂ ਮਾਣ ਹੁੰਦਾ, ਵਿੱਚ ਦੀਵਾਲੀ ਆ ਜਾਂਦੀ ਆ, ਦੀਵਾਲੀ ਤੇ ਪਟਾਕਿਆਂ ਦਾ ਧੂੰਆਂ, ਸਾਰਾ ਧੂੰਆਂ ਇਕੱਠਾ ਹੋ ਕੇ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਦਾ। ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਉਹ ਕੋਸ਼ਿਸ਼ ਕਰਨ ਜਿੱਥੋਂ ਤੱਕ ਹੋ ਸਕੇ ਅੱਗ ਲਾਇਆਂ ਬਗੈਰ ਜੇ ਸਰ ਸਕਦਾ, ਸਰਦਾ ਵੀ ਹੈ, ਸੋ ਥੋੜ੍ਹੀ ਜਿਹੀ ਕੋਸ਼ਿਸ਼ ਦੀ ਲੋੜ ਹੈ। ਸਰਕਾਰਾਂ ਨੂੰ ਵੀ ਯਤਨ ਕਰਨਾ ਚਾਹੀਦਾ ਗਾ। ਇਹਦੇ ਵਿੱਚ ਇਕੱਲਾ ਕਿਸਾਨ ਨਹੀਂ ਦੋਸ਼ੀ ਹੈ, ਸਰਕਾਰਾਂ ਵੀ ਦੋਸ਼ੀ ਨੇ। ਝੋਨੇ ਦਾ ਵਧੀਆ ਗੱਲ ਤਾਂ ਇਹ ਹੈ ਵੀ ਝੋਨੇ ਦਾ ਕੋਈ ਬਦਲ ਲੱਭ ਜੇ, ਸਾਡਾ ਇਹਦੇ ਤੋਂ ਖਹਿੜਾ ਹੀ ਛੁੱਟ ਜੇ। ਸਾਡਾ ਪਾਣੀ ਝੋਨਾ ਖਾ ਗਿਆ, ਕਿਰਤ ਨੂੰ ਝੋਨਾ ਖਾ ਗਿਆ, ਤੇ ਵਾਤਾਵਰਨ ਨੂੰ ਝੋਨੇ ਨੇ ਖਰਾਬ ਕਰਤਾ। ਇਹ ਤਾਂ ਸਰਕਾਰਾਂ ਤੇ ਹੈ ਭਾਈ, ਸਰਕਾਰਾਂ ਹੀ ਮਤਲਬ ਕਿ ਇਸ ਝੋਨੇ ਦਾ ਕੋਈ ਬਦਲ ਲੱਭਣ ਤੇ ਕਿਸਾਨਾਂ ਨੂੰ ਕੋਈ ਹੋਰ ਜਿਹੜੀ ਫਸਲ ਆ ਉਹਦਾ ਚੰਗਾ ਮੁੱਲ ਮਿਲੇ, ਤਾਂ ਕਿਸਾਨ ਬੀਜੇ ਕਿਉਂ? ਸੋ ਇਹੀ ਆ ਵੀ ਕੋਸ਼ਿਸ਼ ਕੀਤੀ ਜਾ ਸਕਦੀ ਆ ਵੀ ਪਰਾਲੀ ਨੂੰ ਜੇ ਅੱਗ ਨਾ ਲਾਈ ਜਾਵੇ, ਕਿਉਂਕਿ ਇਹਦੇ ਨਾਲ ਵਾਤਾਵਰਨ ਨਹੀਂ, ਸਾਡੀ ਜਿਹੜੀ ਸਿਹਤ ਆ ਉਹ ਵੀ ਖਰਾਬ ਹੁੰਦੀ ਹੈ। ਸੋ ਇੰਨੀਆਂ ਕੁ ਗੱਲਾਂ ਨੇ।
ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਟਾਈਮ ਦਿੱਤਾ, ਬਹੁਤ ਸਾਰੀਆਂ ਗੱਲਾਂ ਬਾਤਾਂ ਗੀਤ ਸੰਗੀਤ ਬਾਰੇ, ਸਾਹਿਤ ਬਾਰੇ ਦਰਸ਼ਕਾਂ ਨਾਲ ਸਾਂਝ ਪਾਈ।
ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਬਾਈ ਅਵਤਾਰ ਸਿੰਘ ਬੱਬੀ ਜੀ, ਸਮੁੱਚੀ ਟੀਮ ਔਰ ਅਦਾਰਾ ਅਦਬੀ ਸਾਂਝ ਚੈਨਲ ਦਾ ਮੈਂ ਤਹਿ ਦਿਲੋਂ।